ਪਿਆ।
ਠੀਕ ਹੈ ਜੀ।
ਡਾਕੂਮੈਂਟ ਸਾਰੇ ਕੰਪਲੀਟ ਮਿਲਣਗੇ ਤੁਹਾਨੂੰ।
ਠੀਕ ਹੈ ਜੀ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ। ਤੇ ਰੇਟ ਭਰਾ ਜਮਾ ਖਿੱਚ ਕੇ ਦੱਸ ਦੇ ਬਸ ਵੀ ਆਪਾਂ ਇੰਨੇ ਦੇਣੀ।
ਜਮਾ ਆਪਣਾ ਫਿਕਸ ਰੇਟ ਹੀ ਹੈ ਜੀ, 55,000 ਰੁਪਈਆ ਜੀ।
ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info TV ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕਾਰ ਵਿਕਾਊ ਹੈ ਜੀ, CNG ਚਾਲੂ, ਪੈਟਰੋਲ ਤੇ 7 ਮਾਡਲ, ਦਿੱਲੀ ਨੰਬਰ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਪਹਿਲਾਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਦਿੱਲੀ ਨੰਬਰ। ਲਓ ਜੀ, ਟਾਇਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਭਰਾ, ਟਾਇਰ। ਠੀਕ ਹੈ ਜੀ। ਲਓ ਜੀ, ਆਹ ਮੂਹਰਲਾ ਫਰੰਟ ਟਾਇਰ। ਬਾਕੀ ਆਪਾਂ ਸਟਾਰਟ ਸਟੂਟ ਵੀ ਕਰਕੇ ਦਿਖਾਵਾਂਗੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਲਓ ਜੀ, ਲੁੱਕ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਕਾਸ਼ਦੀਪ ਸਿੰਘ ਜੀ।
ਪਿੰਡ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਕਾਰ ਦੱਸੋ ਕਿਹੜਾ ਮਾਡਲ ਆਪਣੀ?
ਇਹ 2007 ਮਾਡਲ ਹੈ ਜੀ, LXI ਹੈਗੀ।
ਹਾਂਜੀ।
ਵਿੱਚੇ ਟਾਇਰ ਟੂਰ ਪੂਰੇ ਸਾਫ਼ ਪਏ ਆ, ਵਿੱਚ ਸਟਿੱਪਣੀ ਸਟੁੱਪਣੀ ਸਾਰਾ ਕੁਝ ਹੈਗਾ ਜੀ। CNG ਲੱਗੀ ਵੀ ਇਹਦੇ ਤੇ ਜੀ।
ਠੀਕ ਹੈ ਜੀ।
NOC ਵਗੈਰਾ ਸਾਰਾ ਕੁਝ ਆਇਆ ਪਿਆ।
ਠੀਕ ਹੈ ਜੀ।
ਡਾਕੂਮੈਂਟ ਸਾਰੇ ਕੰਪਲੀਟ ਮਿਲਣਗੇ ਤੁਹਾਨੂੰ।
ਠੀਕ ਹੈ ਜੀ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ। ਤੇ ਰੇਟ ਭਰਾ ਜਮਾ ਖਿੱਚ ਕੇ ਦੱਸ ਦੇ ਬਸ ਵੀ ਆਪਾਂ ਇੰਨੇ ਦੇਣੀ।
ਜਮਾ ਆਪਣਾ ਫਿਕਸ ਰੇਟ ਹੀ ਹੈ ਜੀ, 55,000 ਰੁਪਈਆ ਜੀ।
ਠੀਕ ਹੈ ਜੀ। ਬਾਈ ਜਿਹੜੀ ਆਪਾਂ ਪਹਿਲਾਂ ਸਿਲਵਰ ਗੱਡੀ ਦੀ ਪਾਈ ਸੀ ਉਹ ਬਹਿ ਗਈ ਸੇਲ ਉਹਦੀ?
ਉਹਦਾ ਹੋ ਗਈ ਸੀ ਸੇਲ, ਦੂਜੇ ਦਿਨ ਹੀ ਹੋ ਗਈ ਸੀਗੀ ਜੀ।
ਠੀਕ ਹੈ ਜੀ।
ਹਾਂਜੀ,
ਵਧੀਆ ਵੀ ਆਪਣਾ ਫੋਨ ਫਾਨ ਬਹੁਤ ਆਉਂਦੇ ਆ।
ਬਹੁਤ ਫੋਨ ਆਉਂਦੇ ਆ ਜੀ।
ਠੀਕ ਹੈ ਜੀ। ਤੁਸੀਂ ਪਹਿਲਾਂ ਆਪਣਾ ਬੋਨਟ ਚੱਕੋ ਜੀ ਇਹਦਾ, ਬਸ ਬੋਨਟ ਚੱਕ ਕੇ ਦਿਖਾ ਦਿਓ ਪਹਿਲਾਂ। ਆਪਾਂ ਇਹਨੂੰ CNG ਦਿਖਾ ਰਹੇ ਹਾਂ। ਇੱਕ ਬਾਈ ਬੈਟਰੀ ਬਿਲਕੁਲ ਨਵੀਂ ਧਰੀ ਪਈ ਦੇਖ ਸਕਦੇ ਹੋ, ਕਾਗਜ਼ ਵੀ ਨਹੀਂ ਲਾਇਆ ਇਹਦਾ। ਤੇ ਆਹ ਲੱਗੀ ਆ CNG cat. ਬਾਈ ਇਹ ਕਿੰਨੀ ਕੁ ਐਵਰੇਜ ਦੇ ਦਿੰਦੀ ਹੈ
ਇਹ 35 ਪਲੱਸ ਦੇ ਦਿੰਦੀ ਹੈ।
CNG ਤੇ? ਲਓ ਭਰਾ ਚੈੱਕ ਕਰ ਸਕਦੇ ਹੋ, 35 ਪਲੱਸ ਕੈਟ ਲੱਗੀ ਵੀ ਆ। ਤੇ ਬਾਕੀ ਤੁਹਾਨੂੰ ਮਗਰਲੀ ਡਿੱਗੀ ਵੀ ਖੋਲ ਕੇ ਦਿਖਾਵਾਂਗੇ। ਮੂਹਰੇ ਕੰਡੀਸ਼ਨ ਚੈੱਕ ਕਰ ਸਕਦੇ ਹੋ। ਲਓ ਜੀ, ਪੱਟੀ ਰਜਨ ਵਾਲਾ। ਇੰਜਨ ਉਂਜਨ ਦੀ ਬਾਈ ਓਕੇ ਜਮਾ?
ਜਮਾ ਓਕੇ ਹੈ ਜੀ ਇੰਜਨ ਗੇਅਰ ਦੀ।
ਠੀਕ ਹੈ ਜੀ। ਲਓ ਭਰਾ, ਬਾਈ ਨੇ ਰੇਟ ਵੀ ਆਪਾਂ ਨੂੰ ਦੱਸਤਾ। ਠੀਕ ਹੈ ਜੀ। ਇੰਨੇ ਦਾ ਤਾਂ ਮੋਟਰਸਾਈਕਲ ਨਹੀਂ ਹੁੰਦਾ ਜਿੰਨੇ ਦੀ ਆਪਾਂ ਨੂੰ ਬਾਈ ਕਾਰ ਦੇ ਰਿਹਾ। ਤੇ NOC ਬਾਈ ਹੈਗੀ ਆ ਇਹਦੀ ਕੱਟੀ ਵੀ ਹੈ।
NOC ਆਈ ਵੀ ਹੈ ਜੀ, ਆਧਾਰ ਕਾਰਡ ਸਾਰਾ ਕੁਝ ਤੁਹਾਨੂੰ ਮਿਲੂਗਾ ਜੀ।
ਤੇ ਮਾੜਾ ਖੋਲੋ ਡਿੱਗੀ ਮਗਰਲੀ, ਆਪਾਂ ਢੋਲਾ ਵੀ ਚੈੱਕ ਕਰਾ ਦਈਏ ਜੀ। ਲਓ ਜੀ, ਜਸ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ ਉਹਦੇ ਲਈ ਠੀਕ ਹੈ ਜੀ। ਆ ਲਓ ਜੀ, ਢੋਲਾ ਮਗਰਲਾ ਸੀ।
ਇਹ ਤਾਂ ਉਵੇਂ ਹੀ ਖੜੀ ਹੈ ਲਿਬੜੀ ਤੇ ਬੜੀ, ਇਹਦਾ ਧਵਾਈ ਧਵੂਈ ਵੀ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, 7 ਮਾਡਲ ਆ ਜੀ, LXI। ਠੀਕ ਹੈ ਜੀ। ਲਓ ਭਰਾ, ਅੰਦਰਲੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਆ ਮੂਹਰਲਾ ਸੀਟ ਕਵਰ। ਲਓ ਜੀ, ਆ ਲਓ ਜੀ ਮੀਟਰ ਕੰਡੀਸ਼ਨ ਅੰਦਰਲੀ। ਬਾਈ, ਸਟਾਰਟ ਕਰੋ ਇਹਨੂੰ ਮਾੜਾ ਜਿਹਾ। ਲਓ ਜੀ, ਤੁਹਾਨੂੰ ਆਪਾਂ ਸਟਾਰਟ ਵੀ ਕਰਾਦੇ ਆ, ਕਰਾ ਕੇ ਚੈੱਕ ਕਰਾਉਣੇ ਜੀ। ਕਰੋ ਜੀ ਸਟਾਰਟ। ਲਓ ਜੀ, ਸਟਾਰਟ ਕਰਤੀ। ਲਓ ਜੀ। ਤਾਂ ਹੁਣ ਬਾਈ, CNG ਤੇ ਕਰੀਏ, ਪੈਟਰੋਲ ਤੇ ਕਰੀ ਦੀ ਆ?
ਪੈਟਰੋਲ ਤੇ ਹੈ ਜੀ।
ਠੀਕ ਆ। CNG ਹੁਣ ਖਾਲੀ ਆ?
ਹਾਂ, CNG ਖਾਲੀ ਹੈ ਜੀ।
ਵਾਲੀ ਆ।
ਉਹ ਚੱਲਦੀ ਹਾਲਤ 'ਚ ਵਧੀਆ ਜੀ।
ਚੱਲਦੀ ਹਾਲਤ?
ਹਾਂਜੀ।
ਚਲਾਈ ਥੋੜੀ ਚੈੱਕ ਕਰੀ ਵੀ ਆਪਦੀ?
ਚੈੱਕ ਕਰੀ ਵੀ ਹੈ ਜੀ ਆਪਣੀ।
ਠੀਕ ਹੈ ਜੀ। ਹੋਰ ਮਾਣ ਤਾਣ ਮਾੜਾ ਮੋਟਾ ਹੋਰ ਹੋ ਜੂਗਾ ਇੰਨੇ ਰੇਟ ਤੋਂ?
ਜਿਹੜਾ ਤੁਹਾਡੇ ਦੇਖ ਕੇ ਆਊਗਾ ਵੀਡੀਓ ਜੀ, ਉਹਨਾਂ ਦਾ ਬਸ ਮੌਕੇ ਤੇ ਮਾਣ ਤਾਣ ਹੀ ਹੋਊਗਾ ਜੀ, ਵੱਧ ਨਹੀਂ ਹੁੰਦਾ ਜੀ।
ਵੱਧ ਨਹੀਂ। ਖਿੱਚ ਕੇ ਰੇਟ ਦੱਸਿਆ?
ਜਮਾ ਖਿੱਚ ਕੇ ਰੇਟ ਦੱਸਿਆ, ਜਮਾ ਫਿਕਸ ਜੀ। ਇਹ ਵੀ 2 ਦਿਨਾਂ ਦਾ ਆਫਰ ਹੀ ਹੈ ਜੀ ਬਸ ਹੁਣ।
2 ਦਿਨਾਂ ਦਾ ਆਫਰ?
2 ਦਿਨਾਂ ਦੀ ਆਫਰ ਹੈ ਜੀ।
ਠੀਕ ਹੈ ਜੀ, ਠੀਕ। ਚਲੋ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਜੇ ਕਿਸੇ ਭਰਾ ਨੇ ਐਡ ਕਰਾਉਣੀ ਤਾਂ ਆਪਣਾ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਚੱਲਦਾ। Okay, bye.